ਤੇ ਦੋਸਤ ਹੈ ਜੀ ਰਜੇਸ਼ ਅਗਰਵਾਲ ਜੀ, ਉਹ ਤੇ ਆਪਣੀ ਵਾਈਫ ਦੇ ਨਾਲ ਬਾਜ਼ਾਰ ਚੋਂ ਆਪਣੇ ਘਰ ਪੁੱਡਾ ਵਾਪਸ ਆ ਰਹੇ ਸੀਗੇ। ਇਹ ਸਾਨੀ ਪੈਟਰੋਲ ਪੰਪ ਦੇ ਨਜ਼ਦੀਕ ਇਹਨਾਂ ਨੂੰ ਪਿੱਛੋਂ ਕਿਸੇ ਚੀਜ਼ ਨੇ ਹਿੱਟ ਕਰਿਆ। ਇਹ ਸਕੂਟਰ ਤੇ ਸੀ, ਵਾਈਫ ਦੀ ਡੈਥ ਹੋ ਗਈ, ਇਹ ਕਾਫੀ ਸੱਟਾਂ ਲੱਗੀਆਂ ਨੇ।
ਇਹ ਜਿਹੜੀ ਸੜਕ ਹੈ ਜਿਹਦਾ ਨਾਮ ਅਸੀਂ ਪਹਿਲਾਂ ਹੀ ਖੂਨੀ ਸੜਕ ਰੱਖਿਆ ਹੋਇਆ, ਪਿਛਲੇ ਜੇ ਆਪਾਂ 1 ਸਾਲ 1.5 ਸਾਲ ਲੈ ਲਈਏ ਤਾਂ ਦਰਜਨਾਂ ਮੌਤਾਂ ਹੋ ਚੁੱਕੀਆਂ। 15 ਕੁ ਦਿਨ ਪਹਿਲਾਂ ਇੱਕ ਸਕੂਟਰ ਤੇ ਜਾਂਦੇ ਬੱਚੇ ਦੀ ਮੌਤ ਹੋਈ ਸੀ ਸਵੇਰੇ, ਜਿਹੜਾ ਆਪਣੀ ਡਿਊਟੀ ਤੇ ਜਾ ਰਿਹਾ ਸੀ, ਤੇ ਅੱਜ ਫੇਰ ਇੱਕ ਮੌਤ ਹੋਈ ਹੈ। ਇਹ ਜਿਹੜਾ ਸਟ੍ਰੈਚ ਬਣਿਆ ਹੋਇਆ ਸਰਕੂਲਰ ਰੋਡ ਦਾ, ਖਾਸ ਕਰਕੇ ਬੜਾ ਗੇਟ ਵਾਲਾ, ਇੱਥੇ ਤਾਂ ਹਰ ਹਫਤੇ ਸਾਨੂੰ ਇਹ ਲੱਗਦਾ ਕਿ ਇੱਕ ਨਾ ਇੱਕ ਬਲੀ ਜ਼ਰੂਰ ਹੋਣੀ ਹੈ।
ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਹ ਇੱਕ ਦੋ ਦਿਨ ਜਾਗ ਜਾਂਦੇ ਨੇ ਇਹ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਹੈ। ਇਹ ਤਾਂ ਪਰਮਾਨੈਂਟ ਹੱਲ ਚਾਹੀਦਾ ਤੇ ਗਵਰਨਮੈਂਟ ਦਾ ਕੰਮ ਹੈ। ਆਪਾਂ ਟੈਕਸ ਵੀ ਦੇ ਰਹੇ ਹਾਂ, ਰੋਡ ਟੈਕਸ ਵੀ ਦੇ ਰਹੇ ਹਾਂ, ਹੋਰ ਟੈਕਸ ਵੀ ਦੇ ਰਹੇ ਹਾਂ, ਲੇਕਿਨ ਸੌਰੀ ਟੂ ਸੇ ਕੋਈ ਹੱਲ ਹੋ ਨਹੀਂ ਰਿਹਾ।
ਨਲਾਇਕੀ ਹੈ ਪ੍ਰਸ਼ਾਸਨ ਦੀ, ਨਲਾਇਕੀ ਹੈ ਸਰਕਾਰ ਦੀ ਕਿ ਇੱਥੇ ਕੋਈ ਪੁਖਤਾ ਪ੍ਰਬੰਧ ਹੈ ਨਹੀਂ, ਲਾਈਟਾਂ ਹੈ ਨਹੀਂ, ਡਿਵਾਈਡਰ ਕਦੇ ਬਣਾ ਦਿੰਦੇ ਨੇ, ਕਦੇ ਚੱਕ ਦਿੰਦੇ ਨੇ, ਕਦੇ ਡਿਵਾਈਡਰ ਹੀ ਛੋਟੇ ਨੇ, ਉਹ ਤਾਂ ਗੱਡੀਆਂ ਹੀ ਚੜ੍ਹ ਜਾਂਦੀਆਂ, ਦਿਖਦੀ ਹੀ ਨਹੀਂ। ਰਿਫਲੈਕਟਰ ਲੋਕਾਂ ਨੂੰ ਆਪ ਆ ਕੇ ਲਾਣੇ ਪਏ ਨੇ। ਡਿਵਾਈਡਰ ਦੀ 2 ਸਾਲ ਮੰਗ ਕਰ ਕਰਕੇ ਡਿਵਾਈਡਰ ਬਣਾਇਆ ਸੀ ਇਹਨਾਂ ਨੇ, ਤੇ ਉਹ ਵੀ ਐਡਾ ਕੁ ਨੀਵਾਂ ਬਣਾਇਆ ਕਿ ਉਹ ਦਿਖਦਾ ਹੀ ਨਹੀਂ। ਜਿਹੜਾ ਹੋਰ ਮੰਦਭਾਗੀ ਘਟਨਾ ਸ਼ਹਿਰ ਦੇ ਲਈ, ਇੱਕ ਹੋਰ ਜਾਨ ਚਲੀ ਗਈ। ਇਹ ਜਿਹੜੀ ਸੜਕ ਹੈ ਜਿਹਦਾ ਨਾਮ ਅਸੀਂ ਪਹਿਲਾਂ ਹੀ ਖੂਨੀ ਸੜਕ ਰੱਖਿਆ ਹੋਇਆ, ਪਿਛਲੇ ਜੇ ਆਪਾਂ 1 ਸਾਲ 1.5 ਸਾਲ ਲੈ ਲਈਏ ਤਾਂ ਦਰਜਨਾਂ ਮੌਤਾਂ ਹੋ ਚੁੱਕੀਆਂ। 15 ਕੁ ਦਿਨ ਪਹਿਲਾਂ ਇੱਕ ਸਕੂਟਰ ਤੇ ਜਾਂਦੇ ਬੱਚੇ ਦੀ ਮੌਤ ਹੋਈ ਸੀ ਸਵੇਰੇ, ਜਿਹੜਾ ਆਪਣੀ ਡਿਊਟੀ ਤੇ ਜਾ ਰਿਹਾ ਸੀ, ਤੇ ਅੱਜ ਫੇਰ ਇੱਕ ਮੌਤ ਹੋਈ ਹੈ। ਇਹ ਜਿਹੜਾ ਸਟ੍ਰੈਚ ਬਣਿਆ ਹੋਇਆ ਸਰਕੂਲਰ ਰੋਡ ਦਾ, ਖਾਸ ਕਰਕੇ ਬੜਾ ਗੇਟ ਵਾਲਾ, ਇੱਥੇ ਤਾਂ ਹਰ ਹਫਤੇ ਸਾਨੂੰ ਇਹ ਲੱਗਦਾ ਕਿ ਇੱਕ ਨਾ ਇੱਕ ਬਲੀ ਜ਼ਰੂਰ ਹੋਣੀ ਹੈ। ਨਲਾਇਕੀ ਹੈ ਪ੍ਰਸ਼ਾਸਨ ਦੀ, ਨਲਾਇਕੀ ਹੈ ਸਰਕਾਰ ਦੀ ਕਿ ਇੱਥੇ ਕੋਈ ਪੁਖਤਾ ਪ੍ਰਬੰਧ ਹੈ ਨਹੀਂ, ਲਾਈਟਾਂ ਹੈ ਨਹੀਂ, ਡਿਵਾਈਡਰ ਕਦੇ ਬਣਾ ਦਿੰਦੇ ਨੇ, ਕਦੇ ਚੱਕ ਦਿੰਦੇ ਨੇ, ਕਦੇ ਡਿਵਾਈਡਰ ਹੀ ਛੋਟੇ ਨੇ, ਉਹ ਤਾਂ ਗੱਡੀਆਂ ਹੀ ਚੜ੍ਹ ਜਾਂਦੀਆਂ, ਦਿਖਦੀ ਹੀ ਨਹੀਂ। ਰਿਫਲੈਕਟਰ ਲੋਕਾਂ ਨੂੰ ਆਪ ਆ ਕੇ ਲਾਣੇ ਪਏ ਨੇ। ਡਿਵਾਈਡਰ ਦੀ 2 ਸਾਲ ਮੰਗ ਕਰ ਕਰਕੇ ਡਿਵਾਈਡਰ ਬਣਾਇਆ ਸੀ ਇਹਨਾਂ ਨੇ, ਤੇ ਉਹ ਵੀ ਐਡਾ ਕੁ ਨੀਵਾਂ ਬਣਾਇਆ ਕਿ ਉਹ ਦਿਖਦਾ ਹੀ ਨਹੀਂ। ਜਿਹੜਾ ਰਾਤ ਦਾ ਹੈ, ਉਹ ਬੜਾ ਗੇਟ ਤੋਂ ਆ ਰਹੇ ਸੀਗੇ, ਤੇ ਇੱਕ ਤਾਂ ਨੋ ਪਾਰਕਿੰਗ ਜਿਹੜਾ ਜ਼ੋਨ ਇੱਕ ਤਰ੍ਹਾਂ ਇਹਨਾਂ ਨੇ ਲਿਖ ਕੇ ਕਿਸੇ ਟਾਈਮ ਲਾਇਆ ਸੀ, ਉੱਥੇ ਪਾਰਕਿੰਗ ਇੰਨੀ ਗਲਤ ਹੁੰਦੀ ਹੈ ਜਿੱਥੇ ਕੋਈ ਚੈੱਕ ਹੀ ਨਹੀਂ ਕਰਦਾ, ਕਦੇ ਕੋਈ ਚਲਾਨ ਨਹੀਂ ਹੁੰਦਾ, ਤੇ ਬੇਤਰਤੀਬੀਆਂ ਰੇਹੜੀਆਂ ਖੜੀਆਂ ਨੇ। ਉੱਥੇ ਸਾਈਡ ਤੇ ਇੱਕ ਗੱਡੀ ਖੜੀ ਸੀ, ਉਹਨੂੰ ਕ੍ਰਾਸ ਕਰਦੇ ਹੋਏ ਜਦੋਂ ਇਹ ਸਕੂਟਰ ਤੇ ਆ ਰਹੇ ਸੀ ਤਾਂ ਕੋਈ ਗੱਡੀ ਦੂਸਰੀ ਜਿਹੜੀ ਪਿੱਛੋਂ ਆ ਰਹੀ ਸੀ ਉਹਨੇ ਫੇਟ ਮਾਰੀ ਹੈ, ਜਿਹਦੇ ਨਾਲ ਪਤਾ ਲੱਗਿਆ ਕਿ ਮੌਕੇ ਤੇ ਹੀ ਡੈਥ ਹੋ ਗਈ ਉੱਥੇ ਗਿਰਨ ਨਾਲ।
ਇਹ ਕਾਫੀ ਧੁੰਦ ਵੀ ਸੀ ਜਦੋਂ ਇਹ ਇਨਸੀਡੈਂਟ ਵਾਪਰਿਆ ਤਾਂ?
ਹਾਂ, ਧੁੰਦ ਸੀਗੀ ਜੀ, ਪਰ ਇੰਨੀ ਧੁੰਦ ਨਹੀਂ ਸੀ ਕਿ ਆਪਾਂ ਕਹਿ ਦਈਏ ਕਿ ਸਿਰਫ ਧੁੰਦ ਦਾ ਹੀ ਕਾਰਨ ਹੈ। ਗੱਲ ਤਾਂ ਇਹ ਹੈ ਕਿ ਜੇ ਸਾਈਡਾਂ ਤੇ ਗੱਡੀਆਂ ਖੜੀਆਂ ਹੋਣਗੀਆਂ ਤਾਂ ਉਹਨੂੰ ਕ੍ਰਾਸ ਕਰਕੇ ਹੀ ਆਉਣਾ ਪੈਣਾ, ਤੇ ਪਿੱਛੋਂ ਜੇ ਗੱਡੀ ਨੇ ਆਂਦੀ ਨੇ ਮਾਰਿਆ ਤਾਂ ਇਕੱਲਾ ਆਪਾਂ ਦੋਸ਼ ਧੁੰਦ ਨੂੰ ਨਹੀਂ ਦੇ ਸਕਦੇ।
ਇਹ ਹਸਬੈਂਡ ਵਾਈਫ ਸੀ ਦੋਨੋਂ?
ਇਹ ਹਸਬੈਂਡ ਵਾਈਫ ਸੀ ਜੀ। ਪਤਨੀ ਦੀ ਜਿਨ੍ਹਾਂ ਦੀ ਉਮਰ 55 ਕੁ ਸਾਲ ਹੈ, ਉਹਨਾਂ ਦੀ ਡੈਥ ਹੋ ਗਈ, ਸੰਗੀਤਾ ਅਗਰਵਾਲ ਜੀ, ਤੇ ਉਹਨਾਂ ਦੇ ਜਿਹੜੇ ਹਸਬੈਂਡ ਨੇ ਇੰਡਸਟਰੀਅਲਿਸਟ ਨੇ, ਸਾਡੇ ਨਾਭੇ ਦੇ ਬਹੁਤ ਨਾਮੀ ਗ੍ਰਾਮੀ ਜਿਹੜੇ ਸ਼ਖਸੀਅਤ ਨੇ ਉਹ, ਤੇ ਉਹ ਵੀ ਜ਼ਖਮੀ ਹੋਏ ਨੇ, ਉਹਨਾਂ ਦੇ ਸਿਰ ਤੇ ਸੱਟਾਂ ਲੱਗੀਆਂ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਤੇ ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ, ਕੋਈ ਇਹਦੇ ਪੁਖਤਾ ਪ੍ਰਬੰਧ ਕੀਤੇ ਜਾਣ। ਜਿੰਨੀ ਸਰਕੂਲਰ ਰੋਡ ਹੈ, ਪਿਛਲੇ 5-7 ਦਿਨਾਂ ਤੋਂ ਚਲੋ ਸਭਾ ਕਰਕੇ ਕੁਝ ਰਸ਼ ਜ਼ਿਆਦਾ ਹੈ, 2-2 ਕਿਲੋਮੀਟਰ ਦਾ ਜਾਮ ਲੱਗ ਰਿਹਾ ਸਰਕੂਲਰ ਰੋਡ ਤੇ। ਸੜਕ ਨੂੰ ਕ੍ਰਾਸ ਕਰਨਾ ਹੀ ਬੜਾ ਔਖਾ ਹੈ। ਜੇ ਸੜਕ ਕ੍ਰਾਸ ਕਰਕੇ ਬੰਦਾ ਜਾਂਦਾ ਦੂਸਰੀ ਸਾਈਡ, ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਵਾਪਸ ਮੁੜਨਾ ਵੀ ਹੈ ਕਿ ਨਹੀਂ ਮੁੜਨਾ। ਇੰਨੀ ਭਾਰੀ ਟ੍ਰੈਫਿਕ ਹੈ ਤੇ ਇੰਨੀ ਵੱਡੀ ਟ੍ਰੈਫਿਕ ਇੱਥੋਂ ਲੰਘਦੀ ਹੈ, ਤਾਂ ਬਾਈਪਾਸ ਇਮੀਡੀਏਟ ਜਿਹੜਾ ਹੈ ਉਹਦੀ ਲੋੜ ਹੈ ਸ਼ਹਿਰ ਨੂੰ, ਉਸ ਤੋਂ ਬਿਨਾਂ ਗੱਡੀ ਨਹੀਂ ਚੱਲਣੀ ਜੀ।
ਇਹ ਸਾਡੇ ਦੋਸਤ ਹੈ ਜੀ ਰਜੇਸ਼ ਅਗਰਵਾਲ ਜੀ, ਉਹ ਤੇ ਆਪਣੀ ਵਾਈਫ ਦੇ ਨਾਲ ਬਾਜ਼ਾਰ ਚੋਂ ਆਪਣੇ ਘਰ ਪੁੱਡਾ ਵਾਪਸ ਆ ਰਹੇ ਸੀਗੇ। ਇਹ ਸਾਨੀ ਪੈਟਰੋਲ ਪੰਪ ਦੇ ਨਜ਼ਦੀਕ ਇਹਨਾਂ ਨੂੰ ਪਿੱਛੋਂ ਕਿਸੇ ਚੀਜ਼ ਨੇ ਹਿੱਟ ਕਰਿਆ। ਇਹ ਸਕੂਟਰ ਤੇ ਸੀ, ਵਾਈਫ ਦੀ ਡੈਥ ਹੋ ਗਈ, ਇਹ ਕਾਫੀ ਸੱਟਾਂ ਲੱਗੀਆਂ ਨੇ। ਤੇ ਇਸ ਰੋਡ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ। ਇੱਕ ਤਾਂ ਓਵਰ ਸਪੀਡ ਗੱਡੀਆਂ ਚੱਲ ਰਹੀਆਂ, ਵੱਡੇ ਵੱਡੇ ਟਰਾਲੇ ਚੱਲ ਰਹੇ ਹੈ, ਪਾਰਕਿੰਗਸ ਰੋਂਗ ਹੋਈਆਂ ਹੋਈਆਂ, ਚੱਲਣ ਲਈ ਰਸਤਾ ਘੱਟ ਹੈ, ਲੋਕਾਂ ਨੇ ਰਸਤਾ ਜ਼ਿਆਦਾ ਘੇਰਿਆ ਹੋਇਆ ਹੈ। ਐਡਮਿਨਿਸਟ੍ਰੇਸ਼ਨ ਨੂੰ ਸੰਵਾਦ ਗਰੁੱਪ ਨੇ ਵੀ, ਹੋਰ ਕਈ ਸੰਸਥਾਵਾਂ ਨੇ ਵੀ ਕਈ ਵਾਰੀ ਕਿਹਾ ਵੀ ਇਹਨੂੰ ਕੁਝ ਵਚਨਬੱਧ ਕਰਕੇ ਠੀਕ ਕੀਤਾ ਜਾਵੇ, ਲੇਕਿਨ ਨਾ ਤਾਂ ਕੋਈ ਸਪੀਡ ਤੇ ਕੰਟਰੋਲ ਹੈ, ਨਾ ਕੋਈ ਟ੍ਰੈਫਿਕ ਤੇ ਕੰਟਰੋਲ ਹੈ, ਨਾ ਹੀ ਕੋਈ ਪ੍ਰੋਪਰ ਸਪੀਡ ਬ੍ਰੇਕਰਸ ਬਣੇ ਹੋਏ ਨੇ। ਇੱਕ ਇਹ ਸੜਕ ਜਿਹਦਾ ਨਾਮ ਪਹਿਲਾਂ ਖੂਨੀ ਸੜਕ ਕਿਹਾ ਜਾ ਰਿਹਾ, ਇਹ ਅੱਜ ਇਹਦੀ ਇੱਕ ਹੋਰ ਬਲੀ ਲੈ ਲਈ। ਮੈਂ ਹੁਣ ਵੀ ਇਹੀ ਕਹਿਣਾ ਸੁੱਤੇ ਹੋਏ ਐਡਮਿਨਿਸਟ੍ਰੇਸ਼ਨ ਨੂੰ, ਪ੍ਰਸ਼ਾਸਨ ਨੂੰ, ਉਹ ਜਾਗੇ ਤੇ ਕਿਰਪਾ ਕਰਕੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਕਾਨੂੰਨ ਨੂੰ ਠੀਕ ਤਰ੍ਹਾਂ ਚਲਾਵੇ ਤਾਂ ਕਿ ਸੜਕ ਦੀ ਆਵਾਜਾਈ ਲੋਕ ਰੈਗੂਲਰ ਚੱਲ ਸਕਣ। ਇਹ ਜਿਹਾ ਮੌਸਮ ਚੱਲ ਪਿਆ ਜੀ, ਇੱਕ ਤਾਂ ਫੋਗ ਹੈ, ਆਪਣੇ ਨਾਭੇ ਦੇ ਕਿਸੇ ਵੀ ਏਰੀਆ ਦੇ ਵਿੱਚ ਕੋਈ ਵਾਈਟ ਲਾਈਨਿੰਗ ਨਹੀਂ ਹੈ ਸੜਕਾਂ ਤੇ। ਜੇ ਤੁਸੀਂ ਆ ਰਹੇ ਹੋ, ਨਾ ਤਾਂ ਸੜਕ ਦਿਖਦੀ ਹੈ, ਨਾ ਖੇਤ ਦਿਖਦੇ ਨੇ। ਕਈ ਬੰਦੇ ਥੱਲੇ ਗੱਡੀ ਉਤਰ ਗਈ, ਕਦੇ ਪਲਟ ਗਈ। ਇੱਕ ਆ ਤੁਹਾਡੇ ਜਿਹੜਾ ਫਲਾਈਓਵਰ ਆਪਣਾ ਬੋਲਾਂ ਗੇਟ ਵਾਲਾ, ਇਹਦੇ ਤੇ ਜਿਹੜਾ ਡਿਵਾਈਡਰ ਹੈ ਉਹ ਮੇਰੇ ਖਿਆਲ ਫੁੱਟ ਫੁੱਟ ਦਾ ਹੀ ਹੈ, ਉਹ ਦਿਖਦਾ ਹੈ ਨਹੀਂ। ਕੋਈ ਉੱਥੇ ਰੈੱਡ ਲਾਈਟ ਨਹੀਂ, ਕੋਈ ਉੱਥੇ ਯੈਲੋ ਲਾਈਟ ਨਹੀਂ, ਕੁਛ ਨਹੀਂ ਹੈ। ਮਤਲਬ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ, ਉਹ ਇੱਕ ਦੋ ਦਿਨ ਜਾਗ ਜਾਂਦੇ ਨੇ ਇਹ, ਉਸ ਤੋਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਹੈ। ਇਹ ਤਾਂ ਪਰਮਾਨੈਂਟ ਹੱਲ ਚਾਹੀਦਾ। ਇਹ ਗੌਰਮੈਂਟ ਦਾ ਕੰਮ ਹੈ, ਆਪਾਂ ਟੈਕਸ ਵੀ ਦੇ ਰਹੇ ਹਾਂ, ਰੋਡ ਟੈਕਸ ਵੀ ਦੇ ਰਹੇ ਹਾਂ, ਹੋਰ ਟੈਕਸ ਵੀ ਦੇ ਰਹੇ ਹਾਂ, ਲੇਕਿਨ ਸੌਰੀ ਟੂ ਸੇ ਕੋਈ ਹੱਲ ਹੋ ਨਹੀਂ ਰਿਹਾ।
ਤੇ ਸਰ, ਇਹ ਸਾਨੂੰ ਇਤਲਾਹ ਮਿਲੀ ਸਵੇਰੇ ਵੀ ਸੰਗੀਤਾ ਅਗਰਵਾਲ ਆ ਜੀ, 52 ਕੁ ਸਾਲ ਉਮਰ ਹੈ ਇਹਨਾਂ ਦੀ। ਇਹ ਪਤਨੀ ਹੈਗੀ ਰਜੇਸ਼ ਅਗਰਵਾਲ, ਆਪਣੇ ਪੁੱਡਾ 'ਚ ਰਹਿੰਦੇ ਨੇ ਹੀਰਾ ਇਨਕਲੇਵ 'ਚ। ਇਹ ਰਾਤ ਕਿਤੇ ਐਕਟਿਵਾ 'ਤੇ ਜਾ ਰਹੇ ਤੇ ਕੋਈ ਅਨਨੋਨ ਵਹੀਕਲ ਧੁੰਦ ਕਰਕੇ ਇਹਨਾਂ ਨੂੰ ਫੇਟ ਮਾਰ ਗਈ, ਜਿਹਦੇ ਕਰਕੇ ਇਹਦੀ ਮੌਤ ਹੋ ਗਈ ਜੀ। ਇਹ ਜਿਹੜੀ ਡੈੱਡ ਬੋਡੀ ਆ, ਅਸੀਂ ਵਾਰਸਾਂ ਦੇ ਹਵਾਲੇ ਕਰਤੀ ਇਹਨਾਂ ਦੇ ਜੀ। ਇਹ ਦੋ ਜਣੇ ਸੀਗੇ ਜੀ, ਐਕਟਿਵਾ 'ਤੇ ਦੋ ਜਣੇ ਸੀਗੇ ਜੀ।
ਜੀ। ਤੇ ਦੂਜੇ ਦੀ ਹਾਲਤ ਕਿਵੇਂ?
ਦੂਜੇ ਠੀਕ ਨੇ ਸਰ, ਦੂਜੇ ਠੀਕ ਠਾਕ ਨੇ ਜੀ।